ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। Grewal Agro Farming ਤੇ ਸਵਾਗਤ ਆ ਬਾਈ ਸਭ ਦਾ। ਅੱਜ ਤੁਹਾਨੂੰ ਆ ਦੋ ਮੱਝਾਂ ਤੇ ਇੱਕ ਆ ਵੱਛੀ ਦਿਖਾਉਣੀ ਆ ਤੇ ਮਿਲਾਉਣੇ ਆ ਬਾਈ ਨਾਲ। ਆ ਬਾਈ ਦਾ ਫਾਰਮ ਆ ਸਾਰਾ, ਉਹ ਪਰਲੇ ਪਾਸੇ ਹੀ ਮੱਝਾਂ ਖੜੀਆਂ, ਉਧਰ ਵੀ ਦਿਖਾਉਣੇ ਆ। ਤੇ ਹੋਰ ਬਾਈ ਸੁਖਜਿੰਦਰ, ਕੀ ਹਾਲ ਆ?
ਵਧੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੋ ਸਾਡੇ ਉਰੇ ਘਰੇ ਪਹੁੰਚੇ ਜੀ।
ਤੇ ਮੱਝਾਂ, ਪਹਿਲਾਂ ਤਾਂ ਨਾਂ ਦੱਸੋ ਆਪਦਾ।
ਆਪਣਾ ਨਾਮ ਜੀ ਸੁਖਵਿੰਦਰ ਸਿੰਘ ਜੀ।
ਪਿੰਡ?
ਪਿੰਡ ਬਿਸ਼ਨਪੁਰਾ ਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ ਆ। ਕਿੰਨੀਆਂ ਮੱਝਾਂ ਵਿਕਾਊ ਕਰਤੀਆਂ ਅੱਜ?
ਦੋ ਮੱਝਾਂ ਜੀ, ਇੱਕ ਵੱਛੀ ਵਿਕਾਊ ਆ ਜੀ।
ਅੱਛਾ, ਤੇ ਮੱਝਾਂ ਦੀ ਡਿਟੇਲ ਦੱਸੋ ਪਹਿਲਾਂ ਤਾਂ।
ਮੱਝਾਂ ਦੀ ਡਿਟੇਲ ਜੀ,
ਐਸੇ ਦੀ ਪਹਿਲਾਂ ਤਾਂ ਐਸੇ ਦੀ ਦੱਸੋ।
ਪਹਿਲੇ ਸੂਏ ਆ, ਤੀਜੇ ਸੂਏ ਸੂ ਜੀ।
ਅੱਛਾ,
ਪਹਿਲੇ ਸੂਏ 10 ਲੀਟਰ ਸੀ ਜੀ।
ਹਾਂ।
ਦੂਜੇ ਸੂਏ 14 ਲੀਟਰ ਦੁੱਧ ਕੱਢਿਆ ਜੀ। ਇਹ ਹੁਣ ਇਸ ਟਾਈਮ 10 ਤਰੀਕ ਨੂੰ ਇਹਦੇ ਦਿਨ ਪੂਰੇ ਹੋਣ ਦੇ ਜੀ।
ਠੀਕ ਹੈ।
ਹਾਂ ਜੀ।
ਤੇ ਇਹ ਗੱਭਣ ਕੀ ਤੋਂ ਆ?
ਇਹ ਗੱਭਣ ਜੀ ਆਪਣੇ ਉਧਰ ਹਰਿਆਣਾ ਚੋਂ ਮੱਝ ਖਰੀਦ ਕੇ ਲੈ ਕੇ ਆਏ ਸੀ ਜੀ।
ਹੂੰ
ਗਾਹਾਂ ਡਾਕਟਰ ਨੇ 700 ਦਾ ਟੀਕਾ ਭਰਿਆ ਸੀ ਜੀ, ਕਹਿੰਦਾ ਵੀ ਵਧੀਆ ਟੀਕੇ ਦਾ ਜੀ।
ਹੂੰ
ਗਾਹਾਂ ਉਹਦਾ ਬੱਚਾ ਆ ਗਿਆ ਜੀ।
ਆਹ ਸਾਨ।
ਹਾਂ ਜੀ, ਇਹਦੀ ਮਾਂ ਅੰਦਰਲੇ ਪਾਸੇ ਖੜੀ ਹੈ ਜੀ, ਉਹ ਸਿਰੇ ਤੇ ਖੜੀ ਹੈ ਜੀ।
ਅੱਛਾ, ਤੇ ਆਹ ਇਹ ਸਾਨ ਦੀ ਮਾਂ ਆ। ਇਹਦੇ ਥੱਲੇ ਦੁੱਧ
ਇਹ ਦੁੱਧ 16 ਲੀਟਰ ਹੈ ਥੱਲੇ ਜੀ।
16 ਲੀਟਰ ਵਾਲੀ ਮੱਝ ਦੇ ਉੱਤੇ HLDB ਦੇ ਸੀਮਨ ਦਾ ਕ੍ਰਾਸ ਸੀ। ਤੇ ਚਲੋ, ਇਹਦੇ ਇਹ ਸਾਨ ਤੋਂ ਇਹ ਗੱਭਣਾਂ ਨੇ ਦੋਨੇ ਹੀ ਮੱਝਾਂ।
ਹਾਂਜੀ, ਇਹ ਦੋਨੇ ਮੱਝਾਂ ਗੱਭਣਾਂ ਨੇ ਇਹ ਤੋਂ।
ਅੱਛਾ, ਤੇ ਲੈ ਥੋੜ੍ਹਾ ਜਿਹਾ ਸਾਈਡ ਨੂੰ। ਲਓ ਵੀ ਸੱਜਣੋ, ਦੇਖੋ ਝੋਟੀਆਂ ਰਾਜੀ ਰੂਜੀ ਬਹੁਤ ਨੇ, ਸਿੰਗ ਸੁੰਗ ਬਹੁਤ ਕੁੰਡਾ। ਤੇ ਦੇਖੋ ਥੋੜ੍ਹਾ ਜਿਹਾ ਕਈ ਵਾਰੀ ਪਸ਼ੂ ਡਰ ਜਾਂਦਾ, ਪਿੰਡੇ ਤੇ ਨਾੜਾਂ ਨੂੜਾਂ ਬਹੁਤ ਨੇ, ਇਹਦੇ ਵੀ ਬਹੁਤ ਬਰੀਕ ਚਮੜੀ ਆ। ਤੇ ਚਲੋ ਆਪਾਂ ਪਹਿਲਾਂ ਇੱਧਰ ਗੱਲ ਕਰ ਲਈਏ ਥਣਾਂ ਦਾ। ਦੇਖੋ ਥਣਾਂ ਦਾ ਗੈਪ ਅਗਲੇ ਤੋਂ ਅਗਲੇ ਦਾ, ਪਿੱਛੇ ਤੋਂ ਪਿਛਲੇ ਦਾ ਬਹੁਤ ਜ਼ਿਆਦਾ ਗੈਪ ਆ। ਤੇ ਪਿੱਛੋਂ ਦਿਖਾ ਦਿੰਦੇ ਆ, 10 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਥੋੜ੍ਹਾ ਜਿਹਾ ਚਾਨਣ ਪੈਂਦਾ ਹੋਈ। ਲਓ ਜੀ, ਆਹ ਪਿੱਛੋਂ ਚੱਲ ਇਧਰੋਂ ਵੀ ਦੇਖ ਲਓ, ਲੇਵੇ ਤੇ ਨਾੜਾਂ ਨੂੜਾਂ ਬਹੁਤ ਜ਼ਿਆਦਾ ਨੇ। ਦੇਖੋ ਬਹੁਤ ਸੋਹਣਾ ਥਣ ਲੇਵਾ, ਜਾਨ ਵਾਲੀ ਝੋਟੀ। ਤੇ ਖੋਲ ਕੇ ਤੋਰੋਂਗੇ ਮਾੜਾ ਜਿਹਾ ਬਾਈ ਇਹਨੂੰ?
ਹਾਂਜੀ।
ਲਓ ਜੀ, ਦੇਖੋ ਤੁਰਦੀ, ਸਿੰਗ ਸੁੰਗ ਬਹੁਤ ਸੋਹਣਾ, ਬਹੁਤ ਬਰੀਕ ਚਮੜੀ, ਪਤਲੇ ਪਿੰਡੇ ਦੀ ਮੱਝ।
ਤੇ ਇਹਦੇ 10 ਤਰੀਕ ਨੂੰ ਦਿਨ ਪੂਰੇ, 15-16 ਕਿਲੋ ਵਾਲੀ ਮੱਝ ਆ। ਤੇ ਰੇਟ ਵੀ ਬਾਈ ਨੂੰ ਪੁੱਛਾਂਗੇ ਰੇਟ। ਤੇ ਬਾਈ ਰੇਟ ਇਹਦਾ?
ਇਹਦਾ 1.25 ਲੱਖ ਹੈ ਜੀ।
ਕਿੰਨਾ ਕੁ ਦੁੱਧ ਦੇ ਦੂ ਐਤਕੀ?
ਐਤਕੀ 16 ਲੀਟਰ ਦੀ ਉਮੀਦ ਹੈ ਜੀ ਇਹਦੇ ਥੱਲੋਂ ਜੀ।
ਠੀਕ ਆ। ਤੇ ਆਹ ਝੋਟੀ ਜਿਹੜੀ ਇਹ
ਇਹਦੇ ਦਿਨ ਪੂਰੇ ਹੋ ਚੁੱਕੇ ਨੇ ਜੀ ਅੱਜ ਹੀ।
ਅੱਜ ਦਿਨ ਪੂਰੇ।
ਹਾਂਜੀ, ਇਹ ਤੀਜੇ ਸੂਏ ਸੂ ਜੀ।
ਇਹ ਵੀ ਆਪਣੇ ਘਰ ਵਾਲੇ ਝੋਟੇ ਤੋਂ ਹੀ?
ਹਾਂਜੀ, ਇਹ ਦੋਵੇਂ ਆਪਣੇ ਘਰ ਵਾਲੇ ਝੋਟੇ ਤੋਂ ਕ੍ਰਾਸ ਹੋਈਆਂ ਹੋਈਆਂ ਨੇ ਜੀ।
ਠੀਕ ਆ। ਇਹ ਤੀਜੇ, ਇਹਦਾ ਦੁੱਧ?
ਇਹ ਦੁੱਧ ਜੀ 12 14 ਲੀਟਰ ਹੈ ਜੀ।
ਅੱਛਾ, ਤੇ ਬਸ ਉਹੀ 14, 15, 16 ਤੇ ਸੂਈ ਘੁੰਮੀ ਜਾਂਦੀ ਆ।
ਹਾਂਜੀ,
ਲਓ ਵੀ ਸੱਜਣੋ, ਲੇਵਾ ਆ ਲਓ, ਬਹੁਤ ਸੀਲ ਸਾਊ ਮੱਝ ਆ ਤੇ ਪਿੱਠ ਪੁੜੇ ਦੀ ਚੌੜਾਈ ਬਹੁਤ, ਨਾੜਾਂ ਉੱਪਰੋਂ ਵੀ ਸਰੀਰ ਬਹੁਤ ਗੁੰਦਿਆ ਪਿਆ, ਬਹੁਤ ਜ਼ਿਆਦਾ ਬਰੀਕ ਚਮੜੀ।
ਸੀਲ ਠੰਡੀ ਪੂਰੀ ਹੈ ਜੀ, ਦੇਖੋ ਜੀ, ਜਦੋਂ ਮਰਜ਼ੀ ਥਣਾ ਤੇ ਹੱਥ ਫਿਰ ਚੱਲੋ ਜੀ।
ਤੇ ਆਹ ਦੇਖੋ, ਬਹੁਤ ਹੀ ਬਰੀਕ, ਐਨ ਸੱਪ ਦੀ ਕੰਜ ਵਰਗੀ, ਪੂਰੀ ਕਾਲੀ, ਥੱਲੋਂ 2 ਇੰਚ ਦੀ ਪੂੰਛ ਚਿੱਟੀ ਤੇ ਥਣਾਂ ਦਾ ਇੱਕ ਮਿੰਟ, ਆਹ ਦੇਖੋ ਲੇਵੇ ਦੀ ਚੌੜਾਈ ਬਹੁਤ ਆ ਤੇ ਇਹਦਾ ਵੀ ਥਣ ਤੋਂ ਥਣ, ਅਗਲੇ ਤੋਂ ਅਗਲਾ, ਪਿਛਲੇ ਤੋਂ ਪਿਛਲਾ, ਬਹੁਤ ਠੋਸ ਤੇ ਚੌੜਾ ਲੇਵਾ ਤੇ ਸਿੰਗ ਸੁੰਗ ਦੀ ਬਹੁਤ ਕੁੰਡੀ। ਜਿਵੇਂ ਆਪਾਂ ਕਹਿ ਦਿੰਨੇ ਆ ਹਨਾ, ਗੱਲ ਕਰ ਦਿੰਨੇ ਆ ਵੀ ਆਹ ਡਾਟਸ ਵਾਲਾ ਸਿੰਗ, ਕੰਨੀਦਾਰ, ਬਹੁਤ ਸੋਹਣਾ ਸਿੰਗ ਤੇ ਸਾਊ। ਆਹ ਦੇਖੋ ਸਰੀਰ ਦੇ ਉੱਤੇ ਐਨ ਜਾਲ ਵਿਛਿਆ ਪਿਆ। ਲੈ ਵੀਰੇ ਇਹਨੂੰ ਖੋਲੀ ਮਾੜਾ ਜਿਹਾ। ਲਓ ਜੀ ਦੇਖੋ ਤੁਰਦੀ, ਲੈ ਕੇ ਜਾਈ ਵੀਰੇ ਗਾਹਾਂ ਨੂੰ। ਲਓ ਲੈ ਬਸ ਮੋੜ ਲਿਆ ਵੀ। ਅੱਜ ਸੂਪੇ, ਕੱਲ੍ਹ ਨੂੰ ਸੂਪੇ, 4 ਦਿਨ ਕੱਟ ਜੇ, ਦੇਖੋ ਉਹ ਰੱਬ ਦੀ ਮਰਜ਼ੀ, ਕੋਈ ਪਤਾ ਨਹੀਂ ਸਮਾਂ ਕਿੱਧਰ ਨੂੰ ਜਾਂਦਾ, ਪਰ ਅੱਜ ਦਿਨ ਇਹਦੇ ਪੂਰੇ ਹੋ ਗਏ। ਤੇ ਬਾਈ ਇਹਦਾ ਰੇਟ?
ਇਹਦਾ ਰੇਟ ਜੀ 1.10 ਹੈ ਜੀ।
1,10,000 ਰੁਪਈਆ।
ਹਾਂਜੀ,
ਦੇਊ 13-14 ਕਿਲੋ ਦੁੱਧ ਐਤਕੀ?
ਆਰਾਮ ਨਾਲ ਜੀ, ਆਰਾਮ ਨਾਲ ਕੱਢੂ ਜੀ।
ਠੀਕ ਆ। ਤੇ ਬਾਈ ਇੱਕ ਗੱਲ ਹੋਰ ਆ ਬਈ, ਅੱਛਾ ਇੱਕ ਚੀਜ਼ ਹੋਰ ਦੱਸੋ ਵੀ ਜੇ ਕੋਈ ਬੰਦਾ ਚਵਾ ਕੇ ਵੀ ਦੇ ਦੋਗੇ ਬਾਅਦ ਚੋਂ?
ਦੱਸੋ ਜੀ। ਹਾਂ ਜੀ, ਜੇ ਆਪਣੇ ਲਵੇ ਨਾ ਕੋਈ ਵੀ ਕਿਸੇ ਤੱਕ ਹੀ ਆਪਾਂ ਚਵਾ ਕੇ ਦੀ ਦੇ ਦਾਂਗੇ ਜੀ।
ਬਸ ਠੀਕ ਆ। ਤੇ ਅੱਛਾ ਹੁਣ ਇੱਕ ਆਹ ਵੱਛੀ ਆ, ਵੱਛੀ ਬਾਰੇ ਵੀ ਦੱਸੋ ਇੱਕ।
ਵੱਛੀ ਆਪਾਂ ਨੇ ਇਹ ਖਰੀਦੀ ਸੀ ਜੀ।
ਅੱਛਾ।
ਇਹ ਮੂੰਹੋਂ ਖੀਰੀ ਹੈ ਜੀ ਹਜੇ, 10.5 ਮਹੀਨਾ, 10 ਮਹੀਨੇ ਦੀ ਏਜ ਹੈ ਜੀ ਇਹਦੀ।
ਹੈ ਹਾਂ।
ਇਹਦੇ ਹਜੇ ਕ੍ਰਾਸ ਹਜੇ ਹੋਈ ਨਹੀਂ ਜੀ।
ਇਹ ਕਿਹਦੀ ਧੀ ਆ ਪਤਾ ਕੁਛ?
ਨਹੀਂ ਜੀ, ਧੀ ਦਾ ਨਹੀਂ ਪਤਾ, ਇਹ ਡਾਕਟਰ ਨੇ 1500 ਦਾ ਟੀਕਾ ਭਰਿਆ ਸੀ ਜੀ।
ਅੱਛਾ।
ਆਪਣੇ ਕੋਲ ਪਹਿਲਾਂ ਬੈੜੀ ਹੁੰਦੀ ਸੀ ਜੀ।
ਕਿੰਨੇ ਦੁੱਧ, ਇਹਦੀ ਮਾਂ ਕਿੰਨੇ ਦੁੱਧ ਵਾਲੀ ਸੀ?
ਇਹਦੀ ਮਾਂ ਦੁੱਧ 10 ਉਹ 50 ਲੀਟਰ ਸੀ ਜੀ।
ਅੱਛਾ।
ਹਾਂਜੀ।
ਤੇ ਲਓ ਵੀ ਸੱਜਣੋ, ਤੇ ਇਹਦਾ ਰੇਟ ਬਾਈ?
ਇਹਦਾ ਰੇਟ ਪੁੱਛ ਕੇ ਦੱਸਾਂਗੇ ਦਾਦਾ ਜੀ ਨੂੰ।
ਚਲੋ ਬਈ ਸੱਜਣੋ, ਆਪਾਂ ਜਦ ਤੱਕ ਪੁੱਛ ਲੈਂਦੇ ਹਾਂ, ਆਪਾਂ ਵੀਡੀਓ ਦਿਖਾ ਦਿੰਨੇ ਆ। ਤੇ ਗਊ ਦਾ ਵੱਛੀ ਆ ਖੀਰੀ, ਪਿੱਠ ਪੁੜਾ ਦੇਖੋ ਹੈਗੀ ਸਾਰੀ ਹੋਈ ਚਿੱਟੀ ਆ, ਮਾੜਾ ਮੋਟਾ ਵਿੱਚ ਆ। ਇਹਦਾ ਲੇਵਾ ਥਣ, ਇਹਦੇ ਥਣ ਪੰਜ ਚਾਰੇ ਹੀ ਨੇ, ਦੂਰ ਦੂਰ ਨੇ। ਤੇ ਆਹ ਲੇਵੇ ਦੀ ਬਣਤਰ, ਕੱਦ ਕਾਠ ਬੱਚੀ ਵੱਛੀ ਥੋੜਾ ਜਿਹਾ ਲਿੱਸਪਣਾ ਜ਼ਰੂਰ ਦਿਖਾਉਂਦੀ ਆ, ਪਰ ਉੱਚੀ ਲੰਬੀ ਬਹੁਤ ਆ। ਦੇਖੋ ਮੱਝਾਂ 'ਚ ਇੰਨੀਆਂ 'ਚ ਇੱਕ ਅੱਧਾ ਪਸ਼ੂ ਰਾਸ ਵੀ ਨਹੀਂ ਆਉਂਦਾ, ਕੱਲੀ ਖੜ ਕੇ ਖਾਣਾ ਫਰਕ ਪੈ ਜਾਂਦਾ। ਤੇ ਲਓ ਜੀ, ਆ ਇਹਦਾ ਮੂੰਹ ਆ। ਹਾਂਜੀ ਸੁਖਜਿੰਦਰ ਸਿੰਘ, ਕਿੰਨੇ ਤੇ ਇਹ ਕਿੰਨੇ ਰੁਪਈਆਂ ਦੀ ਤੁਸੀਂ?
35 ਦੀ ਜੀ।
35,000 ਰੁਪਈਏ ਦੀ ਵੱਛੀ।
ਹਾਂਜੀ, 35,000 ਦੀ ਜੀ।
ਮੂੰਹੋਂ ਖੀਰੀ ਆ?
ਮੂੰਹੋਂ ਖੀਰੀ ਹੈ ਜੀ।
ਚੈੱਕ ਕਰਾਊਗੀ ਦੰਦ?
ਹਾਂਜੀ ਹਾਂਜੀ।
ਲਓ ਬਈ ਦੇਖੋ, ਖੀਰੀ ਵੱਛੀ ਆ। ਬਾਕੀ ਤੁਸੀਂ ਆਪਦਾ ਚੈੱਕ ਕਰਿਓ। ਆਨਲਾਈਨ ਵਾਲੇ ਭਰਾ ਬਾਈ ਕਹਿੰਦਾ ਵੀ ਆਨਲਾਈਨ ਵਾਲਾ ਸਿਸਟਮ ਔਖਾ, ਆਪਦਾ ਆਓ ਘਰੇ ਜਾ ਕੇ ਸਾਰਾ ਕੁਝ ਚੈੱਕ ਕਰੋ, ਦੇਖੋ। ਤੇ ਹੁਣ ਤੁਹਾਨੂੰ ਆਹ ਕੱਟੇ ਤੇ ਨਿਗਾਹ ਮਰਵਾ ਦਈਏ। ਬਾਈ ਨੇ ਇੱਕ 23-24 ਕਿਲੋ ਵਾਲੀ ਮੱਝ ਦਾ HLDB ਦਾ ਕੱਟਾ ਸੀ ਪਿੱਛੇ, ਉਹ ਕੱਟੇ ਤੋਂ ਇੱਕ 15-16 ਕਿਲੋ ਵਾਲੀ ਆਪਦੀ ਮੱਝ ਤੇ ਕ੍ਰਾਸ ਪਵਾਇਆ ਤੇ ਆਹ ਸਾਨ ਤੋਂ ਇਹ ਦੋਨੇ ਮੱਝਾਂ ਗੱਭਣਾਂ ਨੇ। ਦੇਖੋ ਸਿੰਗ ਸੁੰਗ ਇਹਦਾ ਬਹੁਤ ਤਿੱਖੇ, ਨੈਣ ਨਕਸ਼, ਲੰਬਾਈ ਬਹੁਤ ਜ਼ਿਆਦਾ, ਜਿਵੇਂ ਕੋਹੇ ਨੂਰ ਸਾਹਨ ਦੀ ਲੰਬਾਈ ਆ ਨਾ, ਉਸੇ ਹਿਸਾਬ 'ਚ ਪਿੱਠ ਪੁੜਾ ਬਹੁਤ ਲੰਬਾ। ਤੇ ਆਹ ਦੇਖੋ, ਖੜੇ ਹੋ ਮੂਹਰੇ ਮਾੜਾ ਜਿਹਾ, ਛਿੰਦੀ ਖੜੀ, ਡਰ ਜਾਂਦਾ ਪਸ਼ੂ ਕੈਮਰੇ ਤੋਂ। ਦੇਖੋ ਪਿੱਠ ਪੁੜੇ ਦੀ ਚੌੜਾਈ, ਬਹੁਤ ਚੰਗਾ ਸਾਹਨ ਆ। ਆਹ ਦੇਖੋ ਟੈਸਟੀਕਲ ਇਹਦੇ, ਡਰ ਕੇ ਥੋੜਾ ਜਿਹਾ ਕੱਸ ਲਿਆ ਕੰਮ, ਪਰ ਆਹ ਦੇਖੋ ਬਹੁਤ ਸਾਨ, ਟੈਸਟੀਕਲ ਬਹੁਤ ਸ਼ਾਨਦਾਰ। ਤੇ ਇਹ ਆ ਮੱਝਾਂ ਦੇਖੋ ਸਾਰੀਆਂ ਹੀ ਇੱਧਰ ਖੜੀਆਂ ਨੇ। ਆਹ ਪ੍ਰਬੰਧ ਆ ਬਾਈ ਦਾ, ਆਹ ਇੱਧਰ ਅੰਦਰ ਨੇ। ਤੇ ਲਓ ਵੀ ਸੱਜਣੋ, ਸਾਰਾ ਦਿਖਾਤਾ ਜੁਗਾੜ ਤੁਹਾਨੂੰ। ਜਿਹਨੂੰ ਕਿਸੇ ਨੂੰ ਪਸੰਦ ਆਵੇ ਭਾਈ, ਉਹ ਬਾਈ ਸੁਖਜਿੰਦਰ ਨਾਲ ਗੱਲ ਕਰ ਲਿਓ। ਇੱਕ ਵਾਰੀ ਸੁਖਜਿੰਦਰ ਆਪਦਾ ਨੰਬਰ ਵੀ ਬੋਲ ਦਿਓ।
ਨੰਬਰ ਜੀ ਆਪਣਾ 98 ਨਹੀਂ, ਇੱਕ ਮਿੰਟ, 9877765747।
ਹਾਂ। ਲਓ ਬਾਈ, ਬਾਈ ਦਾ ਨੰਬਰ ਤੁਸੀਂ ਸੁਣ ਲਿਆ, ਸਕਰੀਨ ਤੇ ਵੀ ਚੱਲ ਰਿਹਾ। ਜਿਹਨੂੰ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਉਹ ਕਰ ਲਿਓ। ਅੱਛਾ, ਜਿਹੜਾ ਜਿਹੜਾ ਰੇਟ ਦੱਸਿਆ ਬਾਈ, ਉਹਦੇ 'ਚ ਗੁੰਜਾਇਸ਼ ਤਾਂ ਹੋ ਜੂਗੀ?
ਹਾਂਜੀ ਹਾਂਜੀ, ਪੂਰੀ ਵਧੀਆ ਛੋਟ ਕਰਾਂਗੇ ਜੀ, ਅਗਲੇ ਨੂੰ ਮਾਣ ਤਾਨ ਵਧੀਆ ਕਰਾਂਗੇ ਜੀ।
ਲਓ ਬਈ ਸੱਜਣੋ, ਆਪਦਾ ਭਾਈ ਹੁਣ ਜਿਵੇਂ ਤੁਹਾਨੂੰ ਸੈੱਟ ਲੱਗਦਾ ਉਵੇਂ ਕਰਿਓ। ਤੇ ਆਹ ਮੱਝਾਂ ਦੁਬਾਰਾ ਦੋਨੇ ਹੀ ਵਿਕਾਊ ਨੇ, ਦਿਖਾਤੀਆਂ ਤੁਹਾਨੂੰ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਭ ਨੂੰ।